ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ malwa news. ਮੈਂ ਹਾਂ ਇਕਬਾਲ ਸਿੰਘ ਗੋਰਾ। ਅੱਜ ਅਸੀਂ ਜ਼ਿਲ੍ਹਾ ਮੋਗਾ ਦੇ ਪਿੰਡ ਸੱਦਾ ਸਿੰਘ ਵਾਲਾ ਵਿਖੇ ਇੱਕ ਕਿਸਾਨ ਆਗੂ ਨਾਲ ਗੱਲਬਾਤ ਕਰਨ ਲਈ ਪਹੁੰਚੇ ਹਾਂ, ਜੋ ਕਿ ਕਾਫੀ ਲੰਮੇ ਸਮੇਂ ਤੋਂ ਖੇਤੀ ਨਾਲ ਸੰਬੰਧ ਰੱਖਦੇ ਹਨ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਾਡੇ ਨਾਲ ਨੇ ਕਿਸਾਨ ਜਗਜੀਤ ਸਿੰਘ ਗਿੱਲ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਉਹਨਾਂ ਦੀ ਪਿਛਲੇ ਕਾਫੀ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹਨਾਂ ਨੇ ਸਰਕਾਰ ਪ੍ਰਤੀ ਅਤੇ ਕਿਸਾਨਾਂ ਪ੍ਰਤੀ ਗੱਲਾਂ ਬਾਤਾਂ ਕੀਤੀਆਂ। ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਜੀ, ਤੁਹਾਡੀ ਸੋਸ਼ਲ ਮੀਡੀਆ ਤੇ ਵੀ ਗੱਲਬਾਤ ਸੁਣੀ ਹੈ। ਤੁਸੀਂ ਜੋ ਪਿਛਲੇ ਦਿਨੀ ਅੰਮ੍ਰਿਤਸਰ ਮਜੀਠਾ ਹਲਕੇ ਦੇ ਵਿੱਚ ਕੁਛ ਵਿਅਕਤੀ ਸ਼ਰਾਬ ਦੇ ਨਾਲ ਉਹਨਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੀਰੇ, ਉਹ ਅੱਗੇ ਵੀ ਮੇਰੇ ਨਾਲ ਗੱਲ ਕੀਤੀ ਸੀ, ਹੋਈ ਸੀਗੀ, ਦਾਰੂ ਪੀਣ ਨਾਲ ਬੰਦੇ ਮਰੇ ਆ, ਕਾਫੀ ਮਰੇ, ਬਹੁਤ ਮੰਦਭਾਗੀ ਆ। ਮਾਵਾਂ ਦੇ ਪੁੱਤ ਮਰ ਜਾਂਦੇ, ਕੋਈ ਚਿੱਟੇ ਨਾਲ ਮਰ ਜਾਂਦਾ, ਕੋਈ ਦਾਰੂ ਨਾਲ ਮਰ ਜਾਂਦਾ, ਬਹੁਤ ਮਾੜੀ ਗੱਲ ਆ। ਪਰ ਇਸ ਅੱਗੇ ਵੀ ਮੈਂ ਕਹਿੰਦਾ ਨਾ ਵੀ ਸਮਾਜ ਉੱਠੇ, ਆਪ ਪਬਲਿਕ ਉੱਠੇ, ਮੂਹਰੇ ਹੋਵੇ, ਸਰਕਾਰ ਨਾਲ ਮੋਢਾ ਨਾਲ ਮੋਢਾ ਲਾਵੇ, ਫੇਰ ਜਾ ਕੇ ਵੀਰ ਜੀ ਗੱਲ ਬਣਨੀ। ਪਿੰਡਾਂ 'ਚ ਥੱਲੇ ਲੈਵਲ ਤੋਂ ਗੱਲ ਚੱਲੇ ਤਾਂ।
ਪੰਜਾਬ ਸਰਕਾਰ ਵੱਲੋਂ ਜੀ ਉਹਨਾਂ ਦੀ ਹੈਲਪ ਲਈ ਇੱਕ ਸਰਕਾਰੀ ਨੌਕਰੀ ਅਤੇ 10 ਲੱਖ ਰੁਪਏ ਦਾ ਪਰਿਵਾਰਾਂ ਨੂੰ ਦੇਣ ਦਾ ਐਲਾਨ ਕੀਤਾ। ਇਸ ਨਾਲ ਤੁਸੀਂ ਕੀ ਸਮਝਦੇ ਹੋ, ਕਿੰਨਾ ਕੁ ਉਸ ਪਰਿਵਾਰ ਦੀ ਮਦਦ?
ਚੀਜ਼ ਜਿਹੜੀ ਦਿੱਤੀ ਹੈ ਨਾ ਸਰਕਾਰ, ਛੇਤੀ ਲਾਗੂ ਹੋ ਜੇ, ਪਰਿਵਾਰ ਦੀ ਮਾਲੀ ਮਦਦ ਹੋ ਜੂ। ਪਰ ਜਿਹੜਾ ਬੰਦਾ ਗਿਆ ਉਹ ਤਾਂ ਨਹੀਂ ਮੁੜਨਾ, ਪਰ ਪਰਿਵਾਰ ਮਗਰੋਂ ਪਾਲਣ ਪੋਸ਼ਣ ਬੱਚਿਆਂ ਦਾ ਚੰਗਾ ਹੋ ਜੂਗਾ, ਇਹਨਾਂ ਬੱਚੇ ਪੜ੍ਹ ਜਾਣਗੇ, ਘਰ ਦੀ ਹਾਲਤ ਚੰਗੀ ਹੋ ਜੂਗੀ, ਬੱਚੇ ਨੂੰ ਨੌਕਰੀ ਮਿਲਣੀ ਚੰਗੀ ਗੱਲ ਆ, ਚੰਗਾ ਕਦਮ ਆ। ਪਰ ਇਹ ਚੀਜ਼ 'ਤੇ ਰੋਕ ਵੀ ਲੱਗਣੀ ਚਾਹੀਦੀ ਹੈ ਨਸ਼ੇ 'ਤੇ। ਜਿਹੜਾ ਮਾੜਾ ਕੰਮ ਕਰਦਾ ਉਹਨਾਂ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ, ਬੰਦੇ ਦਾ ਫੜ ਕੇ ਉਹਨਾਂ ਨੂੰ ਸਜ਼ਾ ਮਿਲੇ, ਕੋਈ ਗਾਂਹ ਨੂੰ ਇਸ ਕੰਮ 'ਚ ਫੇਰ ਨਾ ਦੁਬਾਰਾ ਆਵੇ ਕੋਈ ਵੀਰੇ।
ਬਾਈ ਜੀ, ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਦੁਬਾਰਾ ਆਪਣਾ ਬਿਆਨ ਪੇਸ਼ ਕੀਤਾ, ਜਿਸ ਵਿੱਚ ਉਹਨਾਂ ਨੇ ਜਿਹੜੇ ਕਿਸਾਨ ਸਿੱਧੀ ਬਿਜਾਈ ਕਰਨਗੇ ਉਹਨਾਂ ਨੂੰ ਪ੍ਰਤੀ 1500 ਏਕੜ ਪ੍ਰਤੀ ਵੀ ਹੈਲਪ ਕੀਤੀ ਜਾਊਗੀ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਨੇ ਬਿਆਨ ਦਿੱਤਾ, ਕਿਸਾਨਾਂ ਦੇ ਹੱਕ 'ਚ ਦਿੱਤਾ, ਸਹਿਮਤ ਹਾਂ ਬਾਈ। ਜਿਹੜੀ ਗੱਲ ਚੰਗੀ ਨੂੰ ਚੰਗੀ ਕਹਿਣਾ ਚਾਹੀਦਾ, ਮਾੜੀ ਨੂੰ ਗੱਲ ਮਾੜੀ ਕਹਿਣਾ ਚਾਹੀਦਾ। ਪੱਖ ਦੋਨੇ ਰੱਖਣੇ ਚਾਹੀਦੇ ਐ, ਨਹੀਂ ਵੀ ਇੱਕ ਗੱਲ ਨੂੰ ਮਾੜਾ ਮਾੜਾ ਕਹੀ ਜਾਣਾ। ਸਿੱਧੀ ਬਿਜਾਈ ਨਾਲ ਪਾਣੀ ਦੀ ਬਚਤ ਹੁੰਦੀ ਆ। ਥੋੜ੍ਹੀਆਂ ਜਿਹਾ ਦਵਾਈਆਂ ਵੱਲ ਅਵੇਅਰ ਕਰੇ ਕਿ ਪਿਛਲੀ ਸਰਕਾਰ ਚ ਅਕਾਲੀ ਦਲ ਮੌਕੇ ਦਵਾਈਆਂ ਬਹੁਤ ਮਾੜੀਆਂ ਆ ਗਈਆਂ ਸੀ, ਉਹਦੇ ਕਰਕੇ ਫਿਰ ਐ ਨਾ ਕੋਈ ਦਵਾਈ ਹੁਣ ਚੰਗੀ ਆਵੇ, ਚੰਗਾ ਛਿੜਕਾਅ ਹੋ ਕੇ ਬਿਜਾਈ ਹੋ ਜੇ, ਕੱਖ ਤੋਂ ਬਚਿਆ ਜਾਵੇ, ਕਿਉਂਕਿ ਲੇਬਰ ਬਹੁਤ ਜ਼ਿਆਦਾ ਮਹਿੰਗੀ ਆ। ਬਿਜਾਈ ਸਿੱਧੀ ਦਾ ਕੋਈ ਫਰਕ ਨਹੀਂ ਪੈਂਦਾ, ਝਾੜ ਵੀ ਵਧੀਆ ਨਿਕਲਦਾ ਤੇ ਸਿਰਫ ਇਹੀ ਕਾਰਨ ਬਣ ਜਾਂਦਾ ਵੀ ਫਿਰ ਜਦੋਂ ਕੱਖ ਹੋ ਜਾਂਦਾ ਤੇ ਲੇਬਰ ਮਿਲਦੀ ਨਹੀਂ, ਕਿਸਾਨ ਇਹ ਗੱਲੋਂ ਡਰਦੇ ਆ। ਤੇ ਬਿਜਾਈ ਨਾਲ ਸਿੱਧੀ ਨਾਲ ਲੇਬਰ ਦਾ ਖਰਚਾ ਵੀ ਬਚਦਾ, ਤੇਲ ਦਾ ਵੀ ਸਾਨੂੰ ਬਚਤ ਹੁੰਦੀ ਆ। ਸਿੱਧੀ ਬਿਜਾਈ ਮੈਂ ਵੀ ਸਹਿਮਤ ਹਾਂ ਇਹਨਾਂ ਗੱਲ, ਬੀਜਣੀ ਚਾਹੀਦੀ ਤੇ ਜ਼ਮੀਨ ਭਰਾਵਾਂ ਨੂੰ, ਜਿਹਦੇ 5 ਕਿੱਲੇ, ਕਿੱਲਾ ਹੀ ਬੀਜ ਕੇ ਵੇਖੇ, ਕਿੱਲਾ ਕਿੱਲਾ ਦੋ ਦੋ ਕਿੱਲੇ ਨਾਲ ਬੀਜ ਕੇ ਫਰਕ ਪੈਂਦਾ ਪੈਂਦਾ ਪੈ ਜਾਂਦਾ।
ਦੇਖਣ ਵਿੱਚ ਆਇਆ ਜੀ ਪਾਣੀ ਪੰਜਾਬ ਦੇ ਦਿਨੋਂ ਦਿਨ ਡੂੰਘੇ ਹੋ ਜਾ ਰਹੇ ਹੁੰਦੇ ਪਏ ਆ। ਇਸ ਨੂੰ ਬਚਾਉਣ ਲਈ ਸਾਨੂੰ ਹੋਰ ਕੀ ਸਾਰਥਕ ਉਪਰਾਲੇ ਕਰਨ ਦੀ ਲੋੜ ਹੈ?
ਪਾਣੀ ਤਾਂ ਵੀਰ ਜੀ ਸੰਜਮ ਨਾਲ ਹੀ ਲਾਉਣਾ ਚਾਹੀਦਾ। ਕਈ ਬੰਦੇ ਪਾਣੀ ਮੋਟਰ ਖੁੱਲ੍ਹੀ ਛੱਡੀ ਜਾਂਦੇ ਆ, ਨਹੀਂ, ਆਪਦਾ ਟਾਈਮ ਨਾਲ ਲਾਓ, ਟਾਈਮ ਨਾਲ ਲਾਓ। ਹੁਣ ਪਾਣੀ ਲਾਈਟ ਆਉਂਦੀ ਸੀ, ਵਧੀਆ ਲਾ ਲੈਂਦੇ ਸੀ, ਅਗਲਾ ਉਨਾ ਹੀ ਲਾ ਕੇ ਬੰਦ ਕਰ ਦਿੰਦੇ ਸੀ। ਜਿਹੜੀ 24 ਘੰਟੇ ਪਾਣੀ ਦੀ ਦੁਰਵਰਤੋਂ ਕਰਦੇ ਉਹ ਨੁਕਸਾਨ ਆ। ਵੈਸੇ ਜ਼ਿਮੀਂਦਾਰ ਅੱਗੇ ਨਾਲੋਂ ਬਹੁਤ ਸਿਆਣੇ ਆ, ਬਹੁਤ ਪਾਣੀ ਸੰਜਮ ਨਾਲ ਲਾਉਂਦੇ ਆ। ਅੱਗੇ ਪਾਣੀ ਜਿਹੜੇ ਪਹਿਲਾਂ ਸਾਡੇ ਤੋਂ ਪਹਿਲਾਂ ਬੰਦੇ ਸੀ, ਉਹ ਪਾਣੀ ਨੱਪੀ ਰੱਖਦੇ, ਲਾਈ ਜਾਂਦੇ ਸੀ, ਦਵਾਈ ਪਾ ਦਿਓ, ਉਹ ਕਰ ਲਓ। ਹੁਣ ਪਾਣੀ ਵਾਲਾ ਲੋਕੀ ਧਿਆਨ ਨਾਲ ਲਾਉਂਦੇ, ਪਾਣੀ ਘੁਮਾ ਕੇ ਲਾਉਂਦੇ ਆ। ਬਾਕੀ ਹੁਣ ਸਰਕਾਰ ਖਾਲੇ ਕੱਸੀਆਂ ਬਣਾਈ ਜਾਂਦੇ ਆ, ਸ਼ਾਇਦ ਨਹਿਰਾਂ ਦਾ ਪਾਣੀ ਵੱਧ ਜੇ। ਇਹ ਵੀ ਅਪੀਲ ਕਰਦੇ ਵੀ ਨਹਿਰਾਂ 'ਚ ਪਾਣੀ ਪਿੱਛੋਂ ਵੀ ਵਧਾਇਆ ਜਾਵੇ, ਕਿਉਂ ਨਹਿਰਾਂ ਬਣ ਗਈਆਂ, ਕਾਫੀ ਬਣ ਗਈਆਂ, ਕੁਛ ਬਣ ਜਾਣਗੀਆਂ। ਚੰਗਾ ਕੰਮ ਆ, ਸਾਡੇ ਪਿੰਡ ਵੀ ਚੱਲੀ ਜਾਂਦੀ ਖਾਲਿਆਂ ਦੇ ਪ੍ਰਤੀ ਗੱਲ। ਜੇ ਪਾਣੀ ਆ ਗਿਆ ਨਹਿਰਾਂ ਤੇ, ਮੋਟਰਾਂ 'ਤੇ ਵੀ ਅਸਰ ਪਊਗਾ ਜੀ, ਤਾਂ ਕਰਕੇ ਪਾਣੀ ਵਧੂਗਾ।
ਜੇਕਰ ਆਪਾਂ ਪੰਜਾਬ ਸਰਕਾਰ ਨੇ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਹੋਇਆ, ਉਸ ਦੇ ਨਾਲ ਕਿੰਨਾ ਕੁ ਫਰਕ ਪਿਆ, ਉਹਨਾਂ ਬਾਰੇ ਪਿੰਡਾਂ ਦੇ ਵਿੱਚ ਤੁਸੀਂ ਰਹਿਣ ਵਾਲੇ ਹੋ, ਕੀ ਮਾਹੌਲ ਆ ਪਿੰਡਾਂ ਦੇ ਵਿੱਚ, ਕਿਸ ਤਰ੍ਹਾਂ ਦਾ ਦੇਖਦੇ ਹੋ?
ਜਿਹੜਾ ਨਾ ਨਸ਼ਿਆਂ ਦਾ, ਮੇਰੀ ਆਪ ਦੀ ਸੋਚ ਇਹ ਆ, ਜੋ ਨਸ਼ਾ ਚੱਲੀ ਜਾਂਦਾ ਚਲੋ ਚੱਲਦਾ, ਪਰ ਹੁਣ ਇੱਕ ਇਹ ਸਕੂਲ ਦੇ ਵਿੱਚ ਨਾ ਟਾਈਮ ਪੀਰੀਅਡ ਦੇ ਦੇਣ, ਕੈਂਪ ਲਾਉਣ, ਸਕੂਲ ਦੇ ਬੱਚਿਆਂ ਨੂੰ ਹੀ ਸਟਾਰਟਿੰਗ 'ਚ ਦੱਸਿਆ ਜਾਵੇ ਵੀ ਆਹ ਨਸ਼ਾ ਐ ਮਾੜਾ। ਉੱਥੋਂ ਬੱਚੇ ਨੇ ਅਵੇਅਰ ਹੋਣਾ 10ਵੀਂ 'ਚ ਜਦੋਂ ਬੱਚਾ ਜਦੋਂ ਨਾਲ ਇਹਦੇ ਵਾਧੂ ਇੱਕ ਟੀਚਰ ਲਾਉਣ ਜਾਂ ਸੈਮੀਨਾਰ ਲਾਉਣ ਅੱਠ ਦਿਨੀ, ਨਸ਼ਿਆਂ ਪ੍ਰਤੀ ਦੱਸਿਆ ਜਾਵੇ, ਜਾਂ ਕਿ ਜਿਹੜਾ ਬੱਚਾ ਨਵਾਂ ਨਾ ਹੁਣ ਨਸ਼ੇ 'ਚ ਪਵੇ। ਜਿਹੜੇ ਪਹਿਲਾਂ ਪੈ ਗਏ ਉਹ ਤਾਂ ਪੈ ਗਏ, ਚਲੋ ਉਹ ਵੀ ਹਟਣਗੇ ਜੇ ਉਪਰਾਲਾ ਕਰੂ ਸਰਕਾਰ ਕਰੇ, ਕੁਛ ਪਿੰਡ ਕਰੇ, ਕੁਛ ਕਲੱਬਾਂ ਕਰਨ। ਮੈਂ ਤਾਂ ਕਹਿੰਦਾ ਸਾਰਿਆਂ ਬੰਦਿਆਂ ਦੇ ਹੱਕ, ਜਿਹੜੇ NRI ਵੀਰ ਆ ਉਹ ਵੀ ਮਾੜਾ ਮੋਟਾ ਸਹਿਯੋਗ ਦੇਣ, ਪਿੰਡ 'ਚ ਤਾਲਮੇਲ ਕਰਕੇ ਇਹਨਾਂ ਦੇ ਕੈਂਪ ਲਵਾਉਣ, ਕੈਂਪ ਲਵਾ ਕੇ ਇਹਨਾਂ ਦੇ ਖੇਡਾਂ ਵਾਲੇ ਪਾਸੇ ਧਿਆਨ ਦਿੱਤਾ ਜਾਵੇ ਵੀ ਫੇਰ ਘਟੂਗਾ। ਇਹਦਾ ਸਕੂਲਾਂ ਲੈਵਲ ਤੇ ਵਿੱਚ ਜਗਾਲ ਸਕੂਲ ਦੇ ਮਾਸਟਰ ਟੀਚਰ ਦੀ ਡਿਊਟੀ ਲਾਉਣ, ਜਿਹੜਾ ਬੱਚਾ ਪੰਜਵੀਂ 'ਚ ਪੜ੍ਹਦਾ ਨਾਲ ਇੱਕ ਵਿਸ਼ਾ ਵਾਧੂ ਲਾ ਦੇਣ ਨਸ਼ੇ ਦੇ ਪ੍ਰਤੀ, ਇੰਨਾ ਨਸ਼ਾ ਖਾਨਾ ਬੰਦੀ ਦੀ ਆਹ ਚੀਜ਼ ਹੁੰਦੀ ਆਹ ਹੁੰਦੀ ਹੈ, ਫਿਰ ਬੱਚੇ ਨੂੰ ਅਵੇਅਰ ਹੋ ਜਾਂਦਾ ਇਹ ਚੀਜ਼।
ਇਹ ਸਨ ਜਗਜੀਤ ਸਿੰਘ ਜੀ ਗਿੱਲ, ਸੱਦਾ ਸਿੰਘ ਵਾਲੇ ਤੋਂ ਕਿਸਾਨ ਆਗੂ। ਔਰ ਤੁਸੀਂ ਜੁੜੇ ਰਹੋ malwa news ਦੇ ਨਾਲ। ਮੈਂ ਹਾਂ ਇਕਬਾਲ ਸਿੰਘ ਗੋਰਾ ਪੱਤਰਕਾਰ, ਮਨਜੀਤ ਸਿੰਘ ਸੰਘਾ ਕੈਮਰਾਮੈਨ ਦੇ ਨਾਲ, ਮੋਗਾ।